ਸਾਡਾ ਦਿੱਲੀ ਨਾਲ ਇਹ ਜਿਹਾ ਨਾਤਾ ਹੈ, ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ, ਸਾਕਤ ਹੈ ਦਿੱਲੀ ਸਾਡੇ ਵਾਸਤੇ। ਕਬੀਰਾ ਸਾਕਤ ਸੰਗ ਨਾ ਕੀਜੀਏ, ਦੂਰੇ ਜਾਈਏ ਭਾਗ, ਬਾਸਨ ਕਾਰੋ ਪਰਸੀਐ, ਤੋ ਕਛ ਲਾਗੇ ਲਾਗ। ਦਿੱਲੀ ਨੂੰ ਮਾੜਾ ਜਿਹਾ ਹੱਥ ਲਾਵਾਂਗੇ, ਕੋਈ ਦਾਗ ਲੱਗਣਾ ਹੀ ਲੱਗਣਾ। ਦੂਜਾ ਉਹਨੇ ਕੀ ਕਰਨਾ? ਕਹਿੰਦਾ ਕਬੀਰਾ ਸਾਕਤ ਕੀ ਸੰਗਤ ਬੁਰੀ, ਕੇਲੇ ਨਿਕਟ ਜਿਉ ਬੇਰ, ਉਹ ਝੂਲੀਏ ਉਹ ਚੀਰੀਏ, ਸਾਕਤ ਸੰਗ ਨਾ ਹੇਰ। ਉਹ ਝੂਲਣਗੇ, ਅਸੀਂ ਚੀਰੇ ਜਾਵਾਂਗੇ, ਕਿਉਂਕਿ ਅਸੀਂ ਨਰਮ ਆ। ਉਹ ਬੇਰੀ ਹੈ, ਅਸੀਂ ਕੇਲੇ ਆ, ਅਸੀਂ ਚੀਰੇ ਜਾਵਾਂਗੇ। ਸੋ ਉਹਨਾਂ ਨਾਲ ਕੋਈ ਸਾਡਾ ਮੇਲ ਨਹੀਂ ਹੈ, ਸਾਡੀ ਕੋਈ ਲੜਾਈ ਨਹੀਂ ਉਹਨਾਂ ਨਾਲ, ਪਰ ਸਾਡਾ ਮੇਲ ਵੀ ਕੋਈ ਨਹੀਂ। ਹਾਂ, ਜੇ ਉਹਨਾਂ ਨੇ ਸਾਨੂੰ ਬਰਾਬਰ ਦਾ ਸਮਝ ਕੇ ਰਹਿਣਾ, ਜਿਵੇਂ ਗੁਆਂਢੀ ਰਹਿੰਦੇ ਨੇ, ਉੱਦਾਂ ਅਸੀਂ ਤਿਆਰ ਹਾਂ, ਸਾਨੂੰ ਤਾਂ ਕੋਈ ਪ੍ਰੋਬਲਮ ਨਹੀਂ। ਪਰ ਜੇ ਉਹ ਸੋਚਣ ਵੀ ਥੱਲੇ ਲੱਗ ਕੇ, ਔਰ ਜਿਹੜੀ ਪਾਰਟੀ ਇਹਨਾਂ ਨਾਲ ਰਲੀ ਹੈ, ਅਕਾਲੀ ਦਲ ਦਾ ਪਹਿਲਾਂ ਵੀ ਮਾੜਾ ਹਾਲ ਉਹਨਾਂ ਨੇ ਕਰਿਆ ਨਾ, ਆਹ ਦੋ ਹਿੱਸੇ ਉਹਨਾਂ ਨੇ ਕਰਵਾਏ ਹੋਏ ਨੇ ਅੰਦਰੋਂ। ਸੋ ਇਸ ਕਰਕੇ ਉਹ ਸਿੱਖੀ 'ਤੇ ਹਮਲਾ ਕਰਦੇ ਨੇ, ਉਹ ਗੁਰਬਾਣੀ 'ਤੇ ਹਮਲਾ ਕਰਦੇ ਨੇ, ਸਿੱਖੀ ਦੇ ਉੱਤੇ ਇਹੋ ਜਿਹਾ ਕੁਝ ਪ੍ਰਚਾਰ ਕਰਦੇ ਨੇ, ਤੁਸੀਂ ਮੰਨ ਸਕਦੇ ਹੋ? ਕਹਿੰਦੇ ਗੁਰੂ ਤੇਗ ਬਹਾਦਰ ਲੁਟੇਰਾ ਸੀ, ਇਹਨਾਂ ਕਿਤਾਬਾਂ ਇਹ ਕਹਿੰਦੀਆਂ ਨੇ। ਸੋ ਜੇ ਇਹੋ ਜਿਹੀ ਗੱਲ ਹੈ, ਜੇ ਗੁਰਬਾਣੀ ਬਦਲ ਦੇਣੀ ਹੈ, ਜੇ ਇਤਿਹਾਸ ਬਦਲ ਦੇਣਾ ਹੈ, ਫਿਰ ਠੀਕ ਹੈ, ਫਿਰ ਤਾਂ ਗੱਲ ਹੀ ਖਤਮ ਹੈ, ਫਿਰ ਤਾਂ ਕੁਝ ਰਹਿਣਾ ਹੀ ਨਹੀਂ।